ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਸਤਿਗੁਰ ਜੀ, ਸਤਿਗੁਰ ਜੀ,
ਵਾਹਿਗੁਰੂ ਜੀ, ਵਾਹਿਗੁਰੂ ਜੀ, ਸਤਿਗੁਰੂ ਜੀ, ਸਤਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਨਹੀਂ ਆਹ ਬਰਨ ਰਾਹ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ।
ਪਾਈ ਬਾਲਿਆ ਤੇ ਬੋਲ ਮਰਦਾਨਿਆਂ, ਵੀਰ ਮੇਰਾ ਕਿੱਥੇ ਗਿਆ? ਪਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਪਾਈ ਬਾਲਿਆ ਤੇ ਬੋਲ ਮਰਦਾਨਿਆਂ, ਵੀਰ ਮੇਰਾ ਕਿੱਥੇ ਗਿਆ? ਪਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਵੀਰ ਮੇਰਾ ਕਿੱਥੇ ਗਿਆ? ਪਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਹੱਥ ਚ ਕਮੰਡਲੀ ਤੇ ਮੋਢੇ ਉੱਤੇ ਕੰਬਲੀ, ਹੱਥ ਚ ਕਮੰਡਲੀ ਤੇ ਮੋਢੇ ਉੱਤੇ ਕੰਬਲੀ, ਵੀਰ ਹੋਰੀ ਫਕੀਰ ਜਿਹਾ, ਬੀਬੀ ਨਾਨਕੀ ਵੀਰ ਹੋਰੀ ਫਕੀਰ ਜਿਹਾ।
ਹੱਥਾਂ ਵਿੱਚ ਕੰਬਲੀ ਤੇ ਮੋਢੇ ਉੱਤੇ ਕੰਬਲੀ, ਹੱਥ ਵਿੱਚ ਕੰਬਲੀ ਤੇ ਮੋਢੇ ਉੱਤੇ ਕੰਬਲੀ, ਨਾਨਕੀ ਵੀਰ ਹੋਈ ਫਕੀਰ ਜਿਹਾ, ਨਾਨਕੀ।
ਮੈਂ ਸੁੱਤੀ ਰਹਿ ਗਈ ਜੀ, ਸਤਿਗੁਰ ਮੈਂ ਕਰਮਾਂ ਦੀ ਮਾਰੀ।
ਮੈਂ ਸੁੱਤੀ ਰਹਿ ਗਈ ਸੀ, ਸਤਿਗੁਰ ਮੈਂ ਕਰਮਾਂ ਦੀ ਮਾਰੀ।
ਕੋਈ ਭੇਜੋ ਵਪਾਰੀ ਜੀ, ਸਤਿਗੁਰ ਨੀਂਦ ਵੇਚ ਦਿਆਂ ਸਾਰੀ।
ਕੋਈ ਭੇਜੋ ਸਤਿਗੁਰ ਜੀ, ਨੀਂਦ ਵੇਚ ਸਾਰੀ।
ਕੋਈ ਭੇਜੋ ਵਪਾਰੀ ਜੀ, ਸਤਿਗੁਰ ਨੀਂਦ ਵੇਚ ਦਿਆਂ ਸਾਰੀ।
ਕੋਈ ਭੇਜੋ ਵਪਾਰੀ ਜੀ, ਨੀਂਦ ਵੇਚ ਦਿਆਂ ਸਾਰੀ।
ਮੈਂ ਸੁੱਤੀ ਰਹਿ ਗਈ ਜੀ, ਸਤਿਗੁਰ ਮੈਂ ਕਰਮਾਂ ਦੀ ਮਾਰੀ।
ਮੈਂ ਸੁੱਤੀ ਰਹਿ ਗਈ ਸੀ, ਸਤਿਗੁਰ ਮੈਂ ਕਰਮਾਂ ਦੀ ਮਾਰੀ। ਮੈਂ ਸੁੱਤੀ
ਦਿਆਂ ਸਾਰੀ।
ਕੋਈ ਭੇਜੋ ਵਪਾਰੀ ਜੀ, ਮੈਨੂੰ ਨੀਂਦ ਵੇਚ ਦਿਆਂ ਸਾਰੀ। ਕੋਈ ਭੇਜੋ ਵਪਾਰੀ ਜੀ, ਸਤਿਗੁਰ ਨੀਂਦ ਵੇਚ ਦਿਆਂ ਸਾਰੀ।
ਮੈਂ ਸੁੱਤੀ ਰਹਿ ਗਈ ਜੀ, ਸਤਿਗੁਰ ਨੇ ਕਰਮਾਂ ਦੀ ਮਾਰੀ।
ਰਹਿ ਗਈ ਜੀ, ਸਤਿਗੁਰ ਨੇ ਕਰਮਾਂ ਦੀ ਮਾਰੀ। ਜੀ ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ।
ਕਿੱਥੋਂ ਆਈ ਐ ਪਤਾ ਨੀ, ਕਿੱਥੇ ਜਾਣਾ ਨੀ, ਮਾਣ ਜਿੰਦ।
ਸਭ ਹਰਿਆਲੀ।
ਗੁਰ ਕੈ ਸ਼ਬਦ ਵਿਚਾਰ, ਗੁਰ ਕੈ ਸ਼ਬਦ ਵਿਚਾਰ।
ਗੁਰ ਕੇ ਸ਼ਬਦ ਵਿਚਾਰ, ਗੁਰ ਕੇ ਸ਼ਬਦ ਵਿਚਾਰ।
ਗੁਰ ਕੈ ਸ਼ਬਦ ਵਿਚਾਰ, ਗੁਰ ਕੈ ਸ਼ਬਦ ਵਿਚਾਰ। ਬਾਣੀ ਜਿੰਦੇ ਮੇਰੇ ਔਖੇ ਵੇਲੇ ਕੰਮ ਆਊਗਾ।
ਨਾਮ ਜਪ ਪਾਣੀ ਦੇ ਮੇਰੇ ਔਖੇ ਵੇਲੇ ਕੰਮ ਆਊਗਾ।
ਨਾਮ ਜਪ ਲੈ ਮਾਣੀ ਜਿੰਦੇ ਮੇਰੇ, ਔਖੇ ਵੇਲੇ ਕੰਮ ਆਊਗਾ।
ਨਾਮ ਜਪ ਲੈਣਾ ਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਉਹ ਸੁੱਤੇ ਜਾਗੇ ਨਾ, ਸਾਰੇ ਜਾਗਦੇ ਫਿਰਨ ਪਰਿੰਦੇ।
ਤੂੰ ਸੁੱਤੀ ਜਾਗੇ ਨਾ, ਸਾਰੇ ਜਾਗਦੇ ਫਿਰਨ ਪਰਿੰਦੇ।
ਤੂੰ ਸੁੱਤੀ ਜਾਗੇ ਨਾ, ਸਾਰੇ ਜਾਗਦੇ ਫਿਰਨ ਪਰਿੰਦੇ।
ਸੁੱਤੀ ਜਾਗੇ ਨਾ, ਸਾਰੇ ਜਾਗਦੇ ਫਿਰਨ ਪਰਿੰਦੇ।
ਪੜ ਬਾਣੀ ਸਤਿਗੁਰ ਦੀ, ਨੀ ਉੱਠ ਜਾਗ ਮੇਰੀਏ ਜਿੰਦੇ।
ਬਾਣੀ ਸਤਿਗੁਰ ਦੀ, ਨੀ ਜਾਗ ਮੇਰੀਏ ਜਿੰਦੇ।
ਪੜ ਬਾਣੀ ਸਤਿਗੁਰ ਦੀ, ਨੀ ਉੱਠ ਜਾਗ ਮੇਰੀਏ ਜਿੰਦੇ।
ਬਾਣੀ ਸਤਿਗੁਰ ਦੀ, ਨੀ ਜਾਗ ਮੇਰੀਏ ਜਿੰਦੇ।
ਪੜ ਬਾਣੀ ਸਤਿਗੁਰ ਦੀ, ਨੀ ਉੱਠ ਜਾਗ ਮੇਰੀਏ ਜਿੰਦੇ।
ਬਾਣੀ ਸਤਿਗੁਰ ਦੀ, ਨੀ ਉੱਠ ਜਾਗ ਮੇਰੀਏ ਜਿੰਦੇ।
ਸਜੇ ਖੰਡੇ ਤੇ ਕੇਸਰੀ ਬਾਣੇ, ਫੌਜ ਆਗੀ ਬਾਜਾਂ ਵਾਲੇ ਦੀ। ਤਾਂ ਸਾਰਿਆਂ ਤੋਂ ਮਾੜਾ ਮਨਾ ਮੇਰਿਆ, ਤੇਰੇ ਨਾਲੋਂ ਸਾਰੇ ਚੰਗੇ ਨੇ।
ਤੂੰ ਤਾਂ ਸਾਰਿਆਂ ਤੋਂ ਮਾੜਾ ਮਨਾ ਮੇਰਿਆ,
ਸਤਿਨਾਮ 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 ਜੀ, ਵਾਹਿਗੁਰੂ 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 ਜੀ।
ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣ ਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੇ ਨਾਮ ਧਿਆਇਆ।
ਕਹੇ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ।
ਵਿਚਾਰਾਂ ਕਰਦਿਆਂ ਤੋਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਕੀਤੀਆਂ ਗਲਤੀਆਂ ਹੋ ਗਈਆਂ ਹੋਣੀਆਂ, ਆਪ ਜੀ ਅਣਜਾਣ ਬੱਚੇ ਜਾਣ ਕੇ ਬਖਸ਼ ਲੈਣਾ, ਅੱਗੇ ਤੋਂ ਸਮੱਤ ਬਖਸ਼ਿਸ਼ ਕਰਨੀ। ਪੜ੍ਹੀ ਸੁਣੀ ਗੁਰਬਾਣੀ ਸੱਚਖੰਡ ਸੁਣ ਕੇ ਪ੍ਰਵਾਨ ਕਰਨੀ। ਪੜ੍ਹੀ ਸੁਣੀ ਗੁਰਬਾਣੀ ਦਾ ਭਾਵ ਸਮੂਹ ਸੰਗਤਾਂ ਦੇ ਹਿਰਦਿਆਂ ਤੇ ਵਸਾਉਣਾ, ਗੁਰੂ ਘਰ ਨਾਲ ਜੋੜਨਾ, ਬਾਣੀ ਨਾਲ ਪਿਆਰ ਬਖਸ਼ਣਾ, ਦੁੱਖਾਂ ਕਲੇਸ਼ਾਂ ਪਾਪਾਂ ਦੇ ਨਾਸ ਕਰਨੇ, ਆਪ ਜੀ ਦੀ ਭਜਨ ਬਾਣੀ ਦਾ ਪ੍ਰਤਾਪ ਕਰਨਾ ਤੇ ਗੁਰੂ ਭੇਟਾਵਾਂ ਨੂੰ ਦੂਰ ਕਰਨੀ, ਕਰੋ ਕਰੋ ਨਾਮਦਾਨ ਗੁਰ ਸਿੱਖੀ ਜੀਵਨ ਹਰਦਾਨ ਫਤਿਹ ਬਖਸ਼ਿਸ਼ ਕਰਨਾ। ਸਤਿਗੁਰੂ ਜੀ ਉਹ ਸਾਰੇ ਪਰਿਵਾਰ ਦੇ ਸੀਸ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਸਾਰੇ ਪਰਿਵਾਰ ਨੂੰ ਦੇਹ ਰੋਗਤਾ ਤੰਦਰੁਸਤੀ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਸਾਰੇ ਪਰਿਵਾਰ ਨੂੰ ਇਸੇ ਤਰ੍ਹਾਂ ਨਾਮ ਬਾਣੀ ਸੇਵਾ ਸੰਗਤ ਦੇ ਨਾਲ ਜੋੜੇ ਰੱਖਣਾ। ਸਤਿਗੁਰੂ ਬੱਚਿਆਂ ਦੇ ਸੀਸ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਬੱਚਿਆਂ ਨੂੰ ਤਰੱਕੀਆਂ ਤੰਦਰੁਸਤੀਆਂ ਚੜ੍ਹਦੀ ਕਲਾ ਵਿਦਿਆ ਦਾ ਦਾਨ ਸੁਖ ਸ਼ਾਂਤੀ ਬਖਸ਼ਿਸ਼ ਕਰਨੀ, ਨਾਮ ਬਾਣੀ ਸੇਵਾ ਸੰਗਤ ਦੇ ਨਾਲ ਜੋੜੇ ਰੱਖਣਾ, ਫਸਲਾਂ ਤੇ ਹੱਥ ਮਿਹਰਬਾਨੀਆਂ ਅੰਤ ਵਿੱਚ ਵਾਧੇ ਕਰਨੇ, ਦੂਰ ਨੇੜੋਂ ਆਈ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰਨੀ, ਚੱਲਿਆ ਹੋਇਆ ਕਦਮ ਕਦਮ ਲੈ ਕੇ ਚਲਾਉਣਾ, ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ। ਸਤਿਗੁਰੂ ਪਰਿਵਾਰ ਦੇ ਹੋਰ ਇਸ ਨੂੰ ਭਾਵਨਾ ਨੂੰ ਲੈ ਕੇ ਪ੍ਰਭਾਤ ਫੇਰੀ ਦੀ ਸੇਵਾ ਕਰਵਾਈ ਹੈ, ਪਰਿਵਾਰ ਦੀਆਂ ਸ਼ੁਭ ਕਾਮਨਾਵਾਂ ਭਾਵਨਾਵਾਂ ਸੰਪੂਰਨ ਕਰਨੀਆਂ। ਸਤਿਗੁਰੂ ਜੀ ਉਹ ਪਰਿਵਾਰ ਵੱਲੋਂ ਆਪ ਜੀ ਨੂੰ ਸੋਹਣੇ ਸੁੰਦਰ ਪੋਸ਼ਾਕੇ ਭੇਟ ਕੀਤੇ ਗਏ ਹਨ, ਬੇਅੰਤ ਮਾਇਆ ਅਰਦਾਸ ਕਰਦੇ ਨੇ, ਕਿਰਪਾ ਕਰਨੀ ਪਰਿਵਾਰ ਦੇ ਲੋਕ ਪਰਲੋਕ ਦੇ ਵਿੱਚ ਆਪ ਜੀ ਨੂੰ ਪਰਦੇ ਕਰਦੇ ਸਤਿਗੁਰੂ ਜੀਓ। ਸਤਿਗੁਰੂ ਜੀਓ ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਆਈ ਹੈ, ਮਾਇਆ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ। ਜੋ ਜੋ ਸੰਗਤਾਂ ਨੇ ਅੰਮ੍ਰਿਤ ਵੇਲੇ ਤੋਂ ਸਤਿਗੁਰੂ ਜੀ ਉਹ ਪ੍ਰਭਾਤ ਫੇਰੀ ਦੇ ਰੂਪ ਦੇ ਵਿੱਚ ਆਪ ਜੀ ਦੇ ਦਰ ਤੇ ਹਾਜ਼ਰੀਆਂ ਪਾਉਣ ਭਰੀਆਂ ਨੇ। ਸਤਿਗੁਰੂ ਜੋ ਜੋ ਸੰਗਤਾਂ ਨੇ ਮਨ ਦੇ ਵਿੱਚ ਸ਼ਰਧਾ ਮਨੋਕਾਮਨਾਵਾਂ ਭਾਵਨਾਵਾਂ ਲੈ ਕੇ ਮਨ ਦੇ ਵਿੱਚ ਆਪ ਜੀ ਦੇ ਦਰ ਤੇ ਹਾਜ਼ਰੀਆਂ ਭਰੀਆਂ ਨੇ, ਸਭ ਸੰਗਤਾਂ ਦੀਆਂ ਦਰ ਹਾਜ਼ਰੀਆਂ ਪ੍ਰਵਾਨ ਕਰਨੀਆਂ, ਮਨੋਕਾਮਨਾਵਾਂ ਭਾਵਨਾਵਾਂ ਸੰਪੂਰਨ ਕਰਨੀਆਂ। ਸਤਿਗੁਰੂ ਜੀ ਕਿਰਪਾ ਰਹਿਮਤ ਬਖਸ਼ਿਸ਼ ਕਰਨੀ। ਸਤਿਗੁਰੂ ਜੀ ਕਰੋ ਕਿਰਪਾ, ਪਾਵਨ ਪਵਿੱਤਰ ਬਾਣੀ ਵਿੱਚੋਂ ਪਾਵਨ ਪਵਿੱਤਰ ਹੁਕਮਨਾਮੇ ਬਖਸ਼ ਕੇ ਸੰਗਤਾਂ ਨਿਹਾਲ ਕਰੋ। ਜੋ ਜੀ ਚੜ੍ਹ ਕੇ ਆਵੇ ਸੋ ਚੜ੍ਹ ਕੇ ਜਾਵੇ, ਅੜੇ ਸੋ ਚੜੇ ਸ਼ਰਨ ਪਰੇ ਸੋ ਤਰੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੀ ਸਰਬੱਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ ਆਪ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲ ਹੋ ਜਾਏ, ਰਾਜ ਕਰੇਗਾ ਖਾਲਸਾ। ਵਾਰ ਹੋਏ ਸਭ ਮਿਲੇਂਗੇ, ਉੱਠ ਸਭਾ ਮਲੇਸ਼ ਕੀ, ਡੰਕਾ ਬਜਿਆ ਫਤਿਹ ਕਾ। ਨਾਨਕ ਗੁਰੂ ਗੋਬਿੰਦ ਸਿੰਘ ਜੀ, ਜਗਮਗ ਜੋਤ ਬਿਰਾਜ ਰਹੇ। ਖੰਡਾ ਚਾਕੇ ਹੱਥ ਮੈਂ ਕਲਗੀ ਸੋ ਹੈ, ਸੋ ਹਮਰੀ ਹੱਤਿਆ ਕਰੇ ਗੁਰ, ਸੋ ਹਮਰੀ ਹੱਤਿਆ ਕਰੇ ਗੁਰ। ਵਾਹਿਗੁਰੂ ਨਾਮ ਜਹਾਜ ਹੈ, ਕਰੇ ਸੋ ਕਰੇ, ਜੋ ਸ਼ਰਧਾ ਕਰ ਸੇਵਦੇ ਗੁਰ, ਜੋ ਸ਼ਰਧਾ ਕਰ ਸੇਵਦੇ ਗੁਰ। ਗੱਜ ਕੇ ਜੈਕਾਰੇ ਆਵੇ, ਫਤਿਹ ਪਾਵੇ। ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਾਤਾ ਸਾਹਿਬ ਦੇਵਾ ਜੀ ਦੇ ਚਰਨਾਂ ਨੂੰ ਭਾਵੇ।
ਬੋਲੇ ਸੋ ਨਿਹਾਲ।
ਗੱਜ ਕੇ ਜੈਕਾਰੇ ਲਾਵੇ, ਬਾਬੇ ਜੀਵਨ ਸਿੰਘ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਜੈਕਾਰੇ ਜਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਜੇ ਕਰਮ ਨ ਜਾਣਾ, ਸਾਰ ਨ ਜਾਣਾ ਤੇਰੇ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਪੰਜਵਾਂ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰਾ ਗੁਰ ਸਮਝਾਇਆ। ਆਨ ਸਗਲ ਵਿਦ ਕਾਮ ਨ ਆਵੈ, ਹਰ ਹਰ ਨਾਮ ਧਿਆਇਆ।
ਫਿਰਤ ਫਿਰਤ ਭੇਟੇ ਜਨ ਸਾਧੂ, ਪੂਰਾ ਗੁਰ ਸਮਝਾਇਆ। ਆਨ ਸਗਲ ਬਿਧ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਤਾਂ ਤੇ ਮੋਹਿ ਧਾਰੀ ਓਟ ਗੋਪਾਲ, ਸਰਨ ਪਰਿਓ ਪੂਰਨ ਪਰਮੇਸ਼ਰ। ਬਿਨਸੇ ਸਗਲ ਜੰਜਾਲ। ਰਹਾਉ। ਸੁਰਗ ਮਿਤ ਪਿਆਲ ਭੂਮੰਡਲ, ਸਗਲ ਵਿਆਪੇ ਮਾਏ। ਜੀਵ ਉਧਾਰਨ ਸਭ ਕੁਲ ਤਾਰਨ, ਹਰ ਹਰ ਨਾਮ ਧਿਆਏ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਾਣਾ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਤਿਗੁਰਾਂ ਦੇ ਮਹਾਂਵਾਕਾਂ ਅਨੁਸਾਰ ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪ ਅੰਧੇਰ ਪਲੋਆ ਦੇ ਮਹਾਂਵਾਕਾਂ ਅਨੁਸਾਰ ਆਪ ਸਭ ਸੰਗਤਾਂ ਨੂੰ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਇੱਕ ਬੇਨਤੀ ਕਰਦੇ ਆ, ਸੁਨੇਹਾ, ਕਿਉਂਕਿ ਸਤਿਗੁਰਾਂ ਦੀ ਸੇਵਾ, ਸਤਿਗੁਰੂ ਕਹਿੰਦੇ ਨੇ ਸਤਿਗੁਰਾਂ ਦੇ ਮਹਾਂਵਾਕਾਂ ਅਨੁਸਾਰ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ ਦੇ ਮਹਾਂਵਾਕਾਂ ਅਨੁਸਾਰ ਆਪ ਸਭ ਸੰਗਤਾਂ ਨੂੰ ਪਤਾ ਹੀ ਹੈ ਕਿ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦਾ ਅਵਤਾਰ ਗੁਰਪੁਰਬ ਜੋ ਪੰਜ ਤਰੀਕ ਨੂੰ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ। ਸੋ ਪਿੰਡ ਬੀੜ ਤਲਾਬ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਦੇ ਸਥਾਨ ਤੋਂ ਗੁਰਦੁਆਰਾ ਸਾਹਿਬ ਤੋਂ ਸੰਗਤ ਨੇ ਪ੍ਰਭਾਤ ਫੇਰੀਆਂ ਦੀ ਸੇਵਾ ਪ੍ਰਾਰੰਭ ਕੀਤੀ ਹੋਈ ਹੈ। ਸੋ ਅੱਜ ਦੀ ਪ੍ਰਭਾਤ ਫੇਰੀ ਦੀ ਸੇਵਾ ਭਾਈ ਸਾਹਿਬ ਭਾਈ ਸਵਰਗਵਾਸੀ ਸਰਦਾਰ ਬਲਜੀਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਕਾਕਾ ਅਵਨੀਤ ਸਿੰਘ ਜੀ, ਉਹਨਾਂ ਦੇ ਵੱਡੇ ਭਰਾ ਡਾਕਟਰ ਰਜਿੰਦਰ ਸਿੰਘ ਜੀ, ਤਥਾ ਉਹਨਾਂ ਦੇ ਸਾਰੇ ਸਮੂਹ ਗਿੱਲ ਪਰਿਵਾਰ ਦੇ ਵੱਲੋਂ ਅੱਜ ਦੀ ਪ੍ਰਭਾਤ ਫੇਰੀ ਦੀ ਸੇਵਾ ਕੀਤੀ ਗਈ ਹੈ। ਸੋ ਪਰਿਵਾਰ ਦੇ ਵੱਲੋਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਸੋ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਪੈਦਾ ਹੋ ਰਿਹਾ ਹੈ, ਕਿਉਂਕਿ ਸਤਿਗੁਰਾਂ ਦੇ ਫਰਮਾਨ ਨੇ ਹੋਵੇਗਾ ਛਿਆਨਵੇਂ ਕਰੋੜ ਖਾਲਸਾ, ਇੱਕ ਦਿਨ ਇੱਕ ਦਿਨ ਛਿਆਨਵੇਂ ਕਰੋੜ ਖਾਲਸਾ ਹੋਣਾ ਹੈ। ਸੋ ਸਾਡੇ ਛੋਟੇ ਛੋਟੇ ਬੱਚੇ ਹੁਣ ਬਾਣੀ ਬਾਣੇ ਦੇ ਧਾਰਨੀ ਹੋ ਰਹੇ ਨੇ। ਸੋ ਸਾਡਾ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਇਹੀ ਮੈਸੇਜ ਹੈ, ਇਹੀ ਸੁਨੇਹਾ ਕਿ ਆਪੋ ਆਪਣੇ ਬੱਚਿਆਂ ਨੂੰ ਬਾਣੀ ਬਾਣੇ ਦੇ ਧਾਰਨੀ ਬਣਾਓ, ਖੰਡੇ ਬਾਟੇ ਦੀ ਪੌਲ ਛਕਾਓ, ਗੁਰੂ ਵਾਲੇ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਸਤਿਨਾਮ ਵਾਹਿਗੁਰੂ ਜੀ। ਗੁਰੂ ਗੱਜ ਗੱਜ ਕਰ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੱਜ ਗੱਜ ਕਰ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਝੂਮੇ ਸੰਗਤ ਭਾਵੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।